ਸੋ ਮੈਂ ਘਰਦਿਆਂ ਨੂੰ ਕਿਹਾ ਕਿ ਚਲੋ ਮੈਨੂੰ ਬਹੁਤ ਟਾਈਮ ਹੋ ਗਿਆ ਤੇ ਮੈਂ ਘਰੋਂ ਬਾਹਰ ਰਹਿਣ ਡਿਆ ਸੋ ਮੈਂ ਹੁਣ ਵਾਪਸ ਆਪਣੇ ਪਤਨਾਂ ਨੂੰ ਆਉਣਾ ਚਾਹੁੰਨਾ ਮੈਂ ਮਤੁਰਾ ਜੇਰ ਆਪਣੇ ਘਰ ਵਿੱਚ ਰਹਿਣਾ ਚਾਹੁੰਨਾ ਸੋ ਮੈਂ ਤੁਹਾਡੇ ਸੁੱਖ ਵਾਸਤੇ ਆਰਾਮ ਵਾਸਤੇ ਮੈਂ ਆਪਣੀ ਜਿਹੜੀ ਹੈਗੀ ਉਹ ਲਾਈਫ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਗੁਜ਼ਾਰ ਦਿੱਤੀ ਤੇ ਮੈਂ ਹੁਣ ਤੁਹਾਡੇ ਚਰਨਾਂ ਵਿੱਚ ਆਣ ਕੇ ਥੋੜਾ ਜਿਹਾ ਆਰਾਮ ਕਰਨਾ ਚਾਹੁੰਨਾ ਅੱਜੋਂ ਮੇਰੇ ਘਰ ਦੇ ਬਣਾ ਸਵਾਰ ਕੇ ਮੈਨੂੰ ਕਹਿੰਦੇ ਤੂੰ ਸਾਡੇ ਲਈ ਕੀਤਾ ਕੀ ਅਦਤ ਕਰ ਤੂੰ ਬਦੇ ਸ਼ਾਮ ਵਿੱਚ ਗਿਆ ਆਪਣੇ ਲਈ ਗਿਆ ਸਾਡੇ ਲਈ ਨਹੀਂ ਗਿਆ ਆਪਣੇ ਐਸ਼ ਵਾਸਤੇ ਗਿਆ ਆਪਣੀ ਐਸ਼ ਪ੍ਰਸਤੀ ਵਾਸਤੇ ਗਿਆ ਸਾਡੇ ਲਈ ਤੋ ਕੁਛ ਨਹੀਂ ਕੀਤਾ ਅਸੀਂ ਜਿੱਥੇ ਸੀ ਉੱਥੇ ਹੀ ਹਾਂ ਹਰ ਚੜਦੇ ਮਹੀਨੇ ਜਦੋਂ ਸੈਲਰੀ ਮਿਲਦੀ ਆ ਪਹਿਲਾਂ ਇਕੱਲੇ ਇਕੱਲੇ ਦੇ ਕਾਰਡ ਦੇ ਵਿੱਚ ਪਾਈ ਦੀ ਆ ਫਿਰ ਆਪਣਾ ਵੀ ਰੋਟੀ ਭਰੇ ਖਾਣਾ ਕੋਈ ਕੱਪੜਾ ਲੱत्ता ਵੀ ਦੇਖਣਾ ਅੱਜ ਉਹਨਾਂ ਨੇ ਇੰਨੀ ਗੱਲ ਕਹੀ ਕਿ ਸਾਡੇ ਲਈ ਤੁਸੀਂ ਕੀਤਾ ਕੀ ਆ ਇੱਕ ਵੱਡਾ ਘਰ ਦਾ ਮੈਂਬਰ ਹੋਣ ਦੇ ਕਰਕੇ ਬੰਦਾ ਸਾਰੀ ਆਪਣੀ ਜ਼ਿੰਦਗੀ ਖਰਾਬ ਕਰ ਦਿੰਦਾ ਬਾਹਰ ਕਿ ਮੇਰੇ ਘਰ ਦੀ ਜਿੰਦਗੀ ਬਣ ਜਾਵੇ ਮੇਰੇ ਬੱਚਿਆਂ ਵੀ ਬਣ ਜਾਵੇ ਪਰ ਕਰਦੇ ਤੇਰੀ ਵੀ ਜਿਹੜਾ ਹੈਗਾ ਉਹ ਆ ਕੇ ਵੱਡੇ ਬੰਦੇ ਨੂੰ ਇਹ ਕਹਿੰਦੇ ਆ ਕਿ ਤੂੰ ਸਾਡੇ ਵਾਸਤੇ ਅੱਜ ਤੱਕ ਕੀ ਕੀਤਾ ਛੋਟੇ ਭਰਾ ਦਾ ਵਿਆਹ ਕੀਤਾ ਆਪਣੀ ਭੈਣ ਦਾ ਵਿਆਹ ਕੀਤਾ ਛੋਟੇ ਭਰਾ ਨੂੰ ਡਾਕਟਰ ਬਣਾਇਆ ਆਪਣੇ ਸਿਰ ਤੇ ਤੁਪਾਂ ਵੀ ਦੇਖੀਆਂ ਠੰਡਾਂ ਵੀ ਦੇਖੀਆਂ ਆਪਣਾ ਕੋਈ ਸੌਂਗ ਨਹੀਂ ਪੂਰਾ ਕੀਤਾ ਕੋਈ ਨਵਾਂ ਕੱਪੜਾ ਨਹੀਂ ਪਾ ਕੇ ਦੇਖਿਆ ਕੁਝ ਝੂਠ-ਬੂਠ ਨਹੀਂ ਲਾ ਕੇ ਦੇਖਿਆ ਤੇ ਚੰਗਾ ਖਾ ਕੇ ਨਹੀਂ ਅਰਮਕ ਦੇਖਿਆ ਨਾ ਕਰੇ ਦਾਰੂ ਪੀਤੀ ਨਾ ਸਿਗਰਟ ਨਾ ਕੋਈ ਬੀੜੀ ਨਾ ਤਵਾਕੂ ਤਾਂ ਕਰਦੇ ਨੇ ਕਹਿੰਦੇ ਤੂੰ ਸਾਡੇ ਲਈ ਕੀਤਾ ਕੀ ਆ ਦੱਸੋ ਆਪਣੇ ਚਾਮਦਿਆਂ ਜੁੱਤੀਆਂ ਬਣਾ ਕੇ ਦੇ ਦਈਏ ਤਾਂ ਵੀ ਕਰਦੇ ਨੇ ਇਹ ਗੱਲ ਕਹਿਣੀ ਕਿ ਤੂੰ ਸਾਡੇ ਲਈ ਕੀਤਾ ਕੀ ਆ